ਹਾਂਜੀ, ਅੱਜ ਪੂਰੇ ਸ਼ਹਿਰ ਦਾ ਗੇੜਾ ਲਾਵਾਂਗੇ ਮੈਂ ਤੇ ਮੇਰਾ ਯਾਰ ਡਬਲਯੂ, ਡਬਲਯੂ, ਡਬਲਯੂ। ਆਹੋ। ਓਏ ਕੁੱਤਾ ਨਾ ਪਵਾ ਦੀਂ, ਕੁੱਤੇ, ਕੁੱਤੇ, ਮੈਂ ਬੈਠਾ ਛੱਤ ਤੇ ਆ, ਮੈਂ ਬੈਠਾ ਛੱਤ ਤੇ। ਆ ਦੇਖੋ ਜੀ ਲੋਕਾਂ ਦੇ ਕੋਠੇ, ਲੋਕਾਂ ਦੇ ਕੋਠਿਆਂ ਤੇ ਚੜ੍ਹ ਚੜ੍ਹ ਆਇਆ ਮੈਂ, ਹਮਰ ਦੇ ਗੱਡੀ ਦੇ ਉੱਤੇ ਆਇਆ ਮੈਂ। ਇਹ ਹਾਂਜੀ। ਇੱਧਰ ਦੇਖ ਲਾ ਬਾਹਰ ਕੋਠਾ ਆ, ਭਾਈ ਨੂੰ ਪੁੱਛ ਲਾ, ਭਾਈ ਕੋਈ ਦੁਕਾਨ ਖੁੱਲ੍ਹੀ ਹੋਣੀ ਕਰਿਆਨੇ ਦੀ ਯਾਰ?
ਕਿੱਦਾਂ, ਠੀਕ ਐ? ਕੋਈ ਦੁਕਾਨ ਖੁੱਲ੍ਹੀ ਐ? ਨਹੀਂ ਨਾ।
ਕੋਈ ਵੀ ਨਹੀਂ ਯਾਰ, ਇੱਕ ਅੱਧੀ। ਕਿਹੜੀ?
ਉਹ ਬੰਦ ਵਾ।
ਉਹ ਵਾਲੀ ਬੰਦ ਆ। ਅਸੀਂ ਲੱਭਣ ਡਏ ਆ ਜੀ ਦੁਕਾਨ। ਆਏ ਤੁਹਾਡਾ ਭਰਾ ਲੱਭ ਕੇ ਜਾਏਗਾ ਦੁਕਾਨ। ਆ ਦੇਖੋ ਪਿੱਪਲਾਂ ਨੂੰ ਹੱਥ ਲਾਉਂਦਾ ਯਾਰ ਤੇਰਾ ਕੱਟਦਾ ਜਾਵੇ, ਜਾਵੇ, ਜਾਵੇ। ਅਸੀਂ ਲੱਭਣ ਡਏ ਆ ਦੁਕਾਨ, ਜਿਹੜੀ ਕਿ ਲੱਭ ਕੇ ਛੱਡਾਂਗੇ। ਡਬਲਯੂ ਧਿਆਨ ਨਾਲ ਮਾਮਾ, ਮੈਂ ਛੱਤ ਤੇ ਚੜ੍ਹਿਆ ਹਮਰ ਦੀ। ਹਮਰ ਗੱਡੀ ਵਿੱਚ ਆਉਂਦਾ ਨੀ ਪੁੱਤ ਸਰਦਾਰਾਂ ਦਾ। ਹੁਣ ਨੀ ਓਏ ਟਾਹਣੀਆਂ ਨਾ ਮਰਾ ਦੀਂ ਛੋਟੇ ਵੀਰ, ਟਾਹਣੀਆਂ ਨਾ ਮਰਾ ਦੀਂ। ਹਮਰ ਗੱਡੀ ਵਿੱਚ ਆਉਂਦਾ ਨੀ ਪੁੱਤ ਸਰਦਾਰਾਂ ਦਾ। ਡਬਲੂ, ਉਹ ਦੁਕਾਨ ਖੁੱਲ੍ਹੀ ਹੁੰਦੀ ਅੱਗੇ, ਚੱਲ ਕੇ ਚੱਲ ਜੋਤੀ ਚੌਂਕ ਦੇ ਲਾਗੇ। थोड़ी, हाँ, थोड़ी थोड़ी बारिश हो रही है मेरे बहनों और ਭਰਾਓ, मेरे बहनों और ਭਰਾਓ, थोड़ी थोड़ी बारिश हो रही है। ਉਹ ਡਬਲਯੂ, ਡਬਲਯੂ, ਤੂੰ ਬ੍ਰੇਕਾਂ ਨਾ ਲਾ ਮੰਮਾ, ਐਡੀ ਉੱਚੀ ਭਾਇਆ ਮੈਂ ਕਦੇ। ਟਾਂਗੇ ਤੇ ਬੈਠ ਕੁੜੇ ਦੇ ਟਾਂਗੇ ਤੇ, ਤੈਨੂੰ ਸੈਰ ਕਰਾਵਾਂ ਨੀ। ਉੱਠ ਜਾ ਛੋਟੇ ਵੀਰੋ, ਛੋਟੇ ਵੀਰੋ, ਉੱਠ ਜਾ, ਉੱਠ ਜਾ, ਉੱਠ ਜਾ। ਤੁਹਾਡਾ ਯਾਰ। ਸਿੱਧਾ ਇੱਧਰ, ਇੱਧਰ, ਬਾਦਸ਼ਾਹ, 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 ਸਿੱਧਾ ਚਲੋ ਬਾਦਸ਼ਾਹ। ਆ ਵੇਖੋ ਸ਼ਟਰਾਂ ਦੇ ਉੱਤੇ ਚੜ੍ਹੇ ਮੈਂ, ਸ਼ਟਰਾਂ ਦੇ ਉੱਤੇ। ਮੇਰੇ ਮੁਕਾਬਲੇ ਦਾ ਅਜੇ ਤੱਕ ਜੰਮਿਆ ਨਹੀਂ, ਜੇ ਕੋਈ ਜੰਮਿਆ ਤਾਂ ਬਸ ਉਹ ਟੰਗਿਆ ਹੀ। ਤੂੰ ਹੱਥ ਮਾਰ, ਭਈਆਂ ਵਾਲੇ ਕੰਮ ਫੇਰ ਉਹੀ। ਓਏ, ਬ੍ਰੇਕਾਂ ਨਾ ਲਾ ਤੇ ਫੇਰ ਡਰਾਮੇ ਨਾ ਕਰ। ਲੈ, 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 ਲੈ। ਟਾਹਣੀ ਐ ਨਹੀਂ ਵੱਜਦੀ ਆ। ਅਸੀਂ ਵੀ ਪੁਰਾਣੇ ਖੁੰਡ ਰਹੇ ਆ, ਅਸੀਂ ਵੀ ਪੁਰਾਣੇ ਖੁੰਡ ਰਹੇ ਆ। ਓ ਲੈ, ਲੈ। ਓਏ ਮੇਰੇ ਸ਼ਟਰ, ਮੇਰੇ ਸ਼ਟਰ ਨਾ ਮਰਾ ਦੀਂ। ਆਹ ਦੇਖੋ ਯਾਰ ਡਰਾਈਵਰ, ਇਹ ਆ ਰਫ ਡਰਾਈਵਰ। ਇੱਧਰ ਹੈਲੋ ਕਰ ਓਏ, ਹੈਲੋ ਗਾਇਸ ਕਰ, ਹੈਲੋ ਗਾਇਸ ਕਰ। ਅੱਗੇ ਕੁਝ ਗੱਲਬਾਤ ਕਰ।
ਉਹ ਕੀ ਮਾਮਾ, ਮੈਂ ਡਰਾਈਵਿੰਗ ਕਰਾਂ ਕਿ ਤੂੰ?
ਗੱਲਬਾਤ, ਡਰਾਈਵਿੰਗ ਮੈਂ ਹਮਰ ਚਲਾਉਣ ਡਿਆ। ਦੱਸ ਤਾਂ ਡਰਾਈਵਿੰਗ ਇੱਥੇ ਹੋਈ ਭਈਆਂ ਵਾਲੇ ਕੰਮ। ਡਰਾਈਵਿੰਗ ਕਰਨ ਡਿਆ। ਇੱਧਰੋਂ ਬਾਹਰੋਂ ਬਾਹਰੋਂ ਚੱਲ, ਬਰੋਬਰ ਚੱਲ ਪਾ, ਗੇਟ ਜਾਂਦੇ ਜਾਂਦੇ। ਓਕੇ। ਬਾਬਾ ਦੇਖੋ ਬੰਦੇ ਆਪਾਂ ਨੂੰ ਮਿਲੇ, ਆਪਣੇ ਖਾਸ ਫਰੈਂਡ, ਕਹਿੰਦੇ ਅੱਜ ਤਾਂ ਜੀ ਐਂਡ ਕਰਾਈ ਵੀ ਐਂਡ। ਬਾਦਸ਼ਾਹ ਪੂਰੀ ਵਾਸ਼ੀ ਹੋਣ ਡਈ, ਪੂਰੀ ਵਾਸ਼ੀ ਹੋਣ ਡਈ ਐ ਤੇ ਪੂਰੀ ਵਾਸ਼ੀ ਹੋਣ ਡਈ।
ਉਹ ਫੁੱਲ ਖਿੜੀ ਲਹਿਰ ਹੁਣ ਮਿੱਤਰਾਂ ਦੀ ਚਾਂਦੀ ਕਿੱਲੋਆਂ ਚ ਵੇਚੀ ਦੇ। ਰਿਐਕਸ਼ਨ ਚੈੱਕ ਕਰੋ ਭਾਈ ਲੋਗ, ਜਨਤਾ ਦਾ ਰਿਐਕਸ਼ਨ। ਪਰ ਰਾਤ ਨੂੰ ਜਿਹੜਾ 1:30, 2 ਵਜੇ ਆਹ ਟਾਈਮ ਆ, ਸਕੂਟਰੀ ਤੇ ਚੜ੍ਹ ਕੇ ਛੱਤ ਤੇ ਬਹਿ ਕੇ ਨਜ਼ਾਰੇ ਆ ਨਾ ਜਿਹੜੇ। ਆਹ ਚੈੱਕ ਕਰੋ ਭਰਾ ਤੁਹਾਡਾ ਕਿੰਨੀ ਉਚਾਈ ਤੇ ਬੈਠਾ ਹੁਆ ਹੈ ਇਹ, ਕਿੰਨੀ ਉਚਾਈ ਤੇ। ਏਦਾਂ ਏਦਾਂ ਆਉਂਦੇ ਨਜ਼ਾਰੇ ਏਦਾਂ। ਕਿਉਂ ਡਬਲਯੂ ਓਏ? ਓਏ ਉਹ ਬ੍ਰੇਕਾਂ ਹੌਲੀ ਲਾ। ਹੁਣ ਆਰਡਰ ਪਾਇਆ ਤੈਨੂੰ।
ਓਏ ਆਰਡਰ।
ਓਏ ਹੁਣ ਆਇਆ ਆਰਡਰ, ਡਬਲਯੂ ਆ ਆਰਡਰ ਆ ਗਿਆ ਆਰਡਰ। ਮੇਰਾ ਆਰਡਰ ਆ, ਕੋਈ ਗੱਲ ਨਹੀਂ, ਆਪਾਂ ਨਹੀਂ ਆਰਡਰ ਚੱਕਦੇ, ਆਰਡਰ ਪੈ ਗਿਆ। ਦੇਖ ਲੈਨੇ ਆ, ਦੇਖਣਾ ਹੀ ਨਹੀਂ ਬਾਈ, ਦਫਾ ਕਰ ਤੂੰ, ਮਹੱਲੇ ਚੱਲ। ਸਾਹਿਬ ਹੁਣੀ ਮਹੱਲੇ ਜਾਣਗੇ। ਰਾਜੇ ਮਹਾਰਾਜਿਆਂ ਵਾਲੇ ਰੱਥ ਤੇ ਬੈਠੇ ਆ, ਰੱਥ ਤੇ। ਕਾਕਾ ਇਹ ਰੱਥ ਆ ਮੇਰਾ, ਰੱਥ, ਰੱਥ। ਰਾਜੇ ਮਹਾਰਾਜਿਆਂ ਦਾ ਰੱਥ ਹੁੰਦਾ ਸੀ ਨਾ, ਇਹ ਕਰਨ ਦਾ ਰੱਥ ਆ, ਕਰਨ ਦਾ ਰੱਥ। ਉਹ ਫੁੱਲ ਖਿੜੀ ਲਹਿਰ, ਏਦਾਂ ਮਜ਼ਾ ਆਉਂਦਾ, ਠੰਡੀ ਹਵਾ। ਆਹਾ। ਓਏ, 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 ਆਜੋ, ਆਜੋ, ਪੈ ਜਾਓ, ਪੈ ਜਾਓ, ਆਜੋ, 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 ਪੈ ਜਾਓ। ਉਹ ਟਾਹਣੀਆਂ, ਉਹ ਟਾਹਣੀਆਂ, ਉਹ ਟਾਹਣੀਆਂ, ਉਹ ਟਾਹਣੀਆਂ, ਉਹ ਟਾਹਣੀਆਂ, ਉਹ ਤੂੰ ਹੁਣ ਜਾਣ ਕੇ ਲੱਗਾ ਪਿਆ, ਡਰਾਮੇ ਕਰਨ ਲੱਗਾ। ਚਲੋ ਠੀਕ ਆ, ਚੰਗਾ ਜੀ, ਮਿਲਦੇ ਆ। ਨੈਟ ਹੋ ਗਈ ਗੁੱਡ, ਓਕੇ ਬਾਏ। ਉਹ ਟਾਹਣੀ, ਮੇਰੇ ਕਾਕਾ ਟਾਹਣੀ ਵੱਜ ਗਈ ਨਾ ਮੇਰੀ, ਜੇ ਟਾਹਣੀ ਵੱਜ ਗਈ ਤੇ ਮੈਂ ਕਤਲ ਕਰ ਦੇਣਾ। ਇੱਥੇ ਰੋਕ ਲਾ ਸਵਾਰੀ, ਇੱਥੇ ਰੋਕ ਲਓ।
ਪਾਣੀ ਪਿਲਾ।
ਪਿਲਾ ਦੇਣੇ, ਇੱਥੇ ਰੋਕ ਲਾ ਪਹਿਲੇ, ਇੱਥੇ ਬ੍ਰੇਕ ਮਾਰ ਇਹਦੀ, ਇੱਥੇ ਬ੍ਰੇਕ ਮਾਰ। Safe landing.